ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਅੱਜ ਆਪਾਂ ਇਹਨਾਂ ਸ਼ਬਦਾਂ ਦੇ ਉਚਾਰਨ ਸਿੱਖਣੇ ਨੇ। ਇਹ ਜਿਹੜੇ ਸ਼ਬਦ ਤੁਸੀਂ ਵੇਖ ਰਹੇ ਹੋ, ਜਿਨ੍ਹਾਂ ਦੇ ਪਿੱਛੇ ਛੱਛੇ ਲੱਗੇ ਹੋਏ ਨੇ, ਸਾਰਿਆਂ ਦੇ ਪਿੱਛੇ ਪੰਜ ਸੌ ਤੇਤੀ ਅੰਗ ਤੇ ਆਉਂਦੇ ਨੇ। ਤੁਸੀਂ ਜਾ ਕੇ ਪੋਥੀ ਸਾਹਿਬ ਪ੍ਰਕਾਸ਼ ਕਰਕੇ ਨਾਲ ਤੁਸੀਂ ਉਚਾਰਨ ਸਿੱਖ ਸਕਦੇ ਹੋ। ਇਹ ਪੰਜ ਸੌ ਤੇਤੀ ਅੰਗ ਤੇ ਸ਼ਬਦ ਆਉਂਦਾ ਹੈ ਤੇ ਉਹਨਾਂ ਦੇ ਇਹ ਸ਼ਬਦਾਂ ਦੇ ਪਿੱਛੇ ਸੰਗਤ ਜੀ ਛੱਛੇ ਲੱਗੇ ਨੇ, ਛੱਛਿਆਂ ਦੇ ਉੱਤੇ ਦਲਾਵਾਂ ਵੀ ਲੱਗੀਆਂ ਹੋਈਆਂ। ਇਸ ਦਾ ਉਚਾਰਨ ਕਿਵੇਂ ਕਰਨਾ ਆਪਾਂ ਅੱਜ ਸਿੱਖਣਾ ਹੈ। ਐੜੇ ਕੰਨਾ ਛੱਛੇ ਦਲਾਵਾਂ, ਸੰਗਤਾਂ ਪੜ੍ਹ ਜਾਂਦੀਆਂ ਆਛੇ। ਆਛੇ ਹੁੰਦਾ ਇੱਕ ਲਾਂ ਲੱਗੀ ਹੋਵੇ, ਪਰ ਇੱਥੇ ਲੱਗੀਆਂ ਦੋ ਦਲਾਵਾਂ। ਇਹ ਧਿਆਨ ਰੱਖਣਾ, ਜਿੱਥੇ ਦੋ ਦਲਾਵਾਂ ਲੱਗੀਆਂ, ਦੋ ਦਲਾਵਾਂ ਦੀ ਆਵਾਜ਼ ਉਚਾਰਨ ਹੋਵੇ ਆਛੈ। ਐੜੇ ਕੰਨਾ ਛੱਛੇ ਦਲਾਵਾਂ ਛੈ, ਆਛੈ। ਆਛੈ ਪਾਠ ਪੜ੍ਹਨਾ, ਇਕੱਠਾ ਹੀ ਪਾਠ ਹੈ ਆਛੈ। ਅੱਗੇ ਆ ਗਿਆ ਪੱਪੇ ਕੰਨਾ ਛੱਛੇ ਦਲਾਵਾਂ ਪਾਛੈ। ਇਹਨੂੰ ਪਾਛੇ ਨਹੀਂ ਪੜ੍ਹਨਾ, ਪਾਛੈ ਪੜ੍ਹਨਾ, ਦਲਾਵਾਂ ਲੱਗੀਆਂ, ਪਾਛੈ ਇਕੱਠਾ ਹੀ ਪਾਠ ਹੈ। ਅੱਗੇ ਆ ਗੱਗੇ ਕੰਨਾ ਛੱਛੇ ਦਲਾਵਾਂ, ਗਾਛੇ ਨਹੀਂ ਪੜ੍ਹਨਾ, ਇਸ ਦਾ ਉਚਾਰਨ ਹੈ ਗਾਛੈ। ਛੈ ਪੜ੍ਹਨਾ, ਛੇ ਨਹੀਂ ਪੜ੍ਹਨਾ। ਛੇ ਹੁੰਦਾ ਛੱਛੇ ਦੇ ਲਾਂ ਹੋਵੇ ਤਾਂ। ਇੱਥੇ ਲੱਗੀਆਂ ਦੋ ਦਲਾਵਾਂ, ਗਾਛੈ। ਬੱਬੇ ਕੰਨਾ ਛੱਛੇ ਦਲਾਵਾਂ ਬਾਛੈ। ਕਈ ਸੰਗਤਾਂ ਬਿੰਦੀ ਲਾ ਕੇ ਵੀ ਉਚਾਰਨ ਕਰਦੀਆਂ, ਉਹ ਵੀ ਸ਼ੁੱਧ ਹੈ, ਬਿੰਦੀ ਵੀ ਲੱਗ ਸਕਦੀ ਹੈ, ਪਰ ਬਿੰਦੀ ਤੋਂ ਰਹਿਤ ਆਪਾਂ ਪੜ੍ਹਨਾ ਹੈ। ਸੰਪਰਦਾਵਾਂ ਦੇ ਵਿੱਚ ਇਸ ਨੂੰ ਬਿੰਦੀ ਤੋਂ ਰਹਿਤ ਪੜ੍ਹਾਇਆ ਜਾਂਦਾ ਹੈ। ਜਦੋਂ ਅਰਥ ਕਰਾਂਗੇ ਇਸ ਦੇ, ਗੁਰਬਾਣੀ ਦੇ ਅਰਥ ਜਦੋਂ ਕਰਾਂਗੇ, ਉਦੋਂ ਬਿੰਦੀ ਲਾ ਕੇ ਹੀ ਅਰਥ ਹੋਣਗੇ। ਜਦੋਂ ਉਚਾਰਨ ਕਰਨਾ ਬਿੰਦੀ ਤੋਂ ਰਹਿਤ। ਬਾਛੈ, ਬਾਛੇ ਨਹੀਂ ਪੜ੍ਹਨਾ। ਇਹ ਕਈ ਥਾਵਾਂ ਤੇ ਸ਼ਬਦ ਆਇਆ ਹੈ, ਇਹ ਗੁਰਬਾਣੀ ਵਿੱਚ ਕਈ ਥਾਵਾਂ ਤੇ ਸ਼ਬਦ ਆਇਆ ਹੈ ਬਾਛੈ, ਛੱਛੇ ਦਲਾਵਾਂ ਲੱਗੀਆਂ ਬਾਛੈ। ਅੱਗੇ ਸ਼ਬਦ ਇਹ ਇਕੱਠਾ ਸ਼ਬਦ ਸੰਗਤ ਜੀ ਗੁਰਬਾਣੀ ਵਿੱਚ ਆਉਂਦਾ ਹੈ ਮਾਇਆ ਛੈ, ਇਹ ਇਕੱਠਾ ਹੀ ਪਾਠ ਲਿਖਿਆ ਗੁਰਬਾਣੀ ਦੇ ਵਿੱਚ। ਇਸ ਦਾ ਜਿਹੜਾ ਉਚਾਰਨ ਹੈ, ਹੁਣ ਮਾਇਆ ਅੱਛਾ ਨਹੀਂ ਪੜ੍ਹਨਾ, ਜਿਵੇਂ ਪਿੱਛੇ ਸਾਰੇ ਸ਼ਬਦ ਪੜ੍ਹ ਕੇ ਨਾ ਇਕੱਠੇ, ਇਹ ਮਾਇਆ ਆਛੈ ਇਸ ਤਰ੍ਹਾਂ ਨਹੀਂ ਪੜ੍ਹਨਾ। ਇਸ ਦਾ ਜਿਹੜਾ ਛੱਛੇ ਦਲਾਵਾਂ ਲੱਗੀਆਂ ਸੰਗਤ ਜੀ, ਇਹ ਸੰਬੰਧਕ ਲਾਉਣੀਆਂ। ਮਾਇਆ ਛੈ, ਮਾਇਆ ਐੜਾ ਜਿਹੜਾ ਹੈ ਇਹ ਇਧਰ ਈੜੀ ਦੇ ਨਾਲ ਲਾਉਣਾ ਹੈ। ਇਹ ਜਿਹੜਾ ਛੱਛਾ ਹੈ ਇਹ ਵੱਖਰਾ ਕਰ ਦੇਣਾ ਹੈ। ਮਾਇਆ ਛੈ, ਮਾਇਆ ਅੱਛਾ ਨਹੀਂ ਪੜ੍ਹਨਾ, ਕਿਉਂਕਿ ਇਹ ਸ਼ਬਦ ਇਕੱਠਾ ਹੀ ਆਉਂਦਾ ਹੈ ਗੁਰਬਾਣੀ ਵਿੱਚ, ਪਰ ਇਸ ਦਾ ਜਿਹੜਾ ਉਚਾਰਨ ਹੈ ਇਹ ਮਾਇਆ ਛੈ, ਛੱਛਾ ਸੰਬੰਧਕ ਲਾ ਕੇ ਮਾਇਆ ਛੈ ਇਸ ਤਰ੍ਹਾਂ ਪੜ੍ਹਨਾ। ਅੱਗੇ ਆਉਂਦਾ ਦੱਦੇ ਔਂਕੜ ਰਾਰੇ ਕੰਨਾ ਛੱਛੇ ਦਲਾਵਾਂ।
ਗੁਰਬਾਣੀ ਵਿੱਚ ਇਕੱਠਾ ਹੀ ਪਾਠ ਹੁੰਦਾ ਹੈ। ਇਸ ਦਾ ਉਚਾਰਨ ਹੈ ਦੁਰਾਛੈ, ਦੁਰਾਛੈ, ਦੁਰਾਛੇ ਨਹੀਂ ਪੜ੍ਹਨਾ, ਦੁਲਾਵਾਂ ਲੱਗੀਆਂ ਧਿਆਨ ਰੱਖਣਾ, ਦੁਰਾਛੈ, ਦੱਦੇ ਔਂਕੜ ਲਾ ਕੇ ਦੁਰਾਛੈ। ਜੇ ਆਪਾਂ ਦੱਦੇ ਔਂਕੜ ਨਹੀਂ ਲਾਉਂਦੇ ਫਿਰ ਬਣਦਾ ਦਰਾਛੈ, ਪਰ ਔਂਕੜ ਲੱਗਾ ਹੈ, ਔਂਕੜ ਲਾ ਕੇ ਉਚਾਰਨ ਹੋਵੇਗਾ ਦੁਰਾਛੈ। ਕੋਈ ਵੀ ਲਗਾ ਮਾਤਰਾ ਗੁਰਬਾਣੀ ਦਾ ਆਪਾਂ ਛੱਡਣੀ ਨਹੀਂ ਹੈ, ਜਿਹੜੀ ਲੱਗੀ ਹੈ ਉਹ ਉਚਾਰਨ ਹੋਵੇਗੀ ਦੁਰਾਛੈ। ਦੱਦੇ ਔਂਕੜ, ਰਾਰੇ ਦੁਲਾਵਾਂ, ਛੱਛੇ ਦੁਲਾਵਾਂ, ਦੁਰਾਛੈ, ਰਾਰੇ ਕੰਨਾ ਲੱਗਾ, ਛੱਛੇ ਦੁਲਾਵਾਂ ਲੱਗੀਆਂ, ਦੁਰਾਛੈ। ਇਹਨਾਂ ਸ਼ਬਦਾਂ ਦੇ ਸੰਗਤ ਜੀ ਆਪ ਜੀ ਨੇ ਉਚਾਰਨ ਸਰਵਣ ਕੀਤਾ ਹੈ। ਸੋ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਹੋਰ ਵੀ ਸੰਗਤਾਂ ਲਾਹਾ ਲੈ ਸਕਣ। YouTube ਦੀ ਪਲੇਲਿਸਟ ਦੇ ਵਿੱਚ ਸੰਗਤ ਜੀ ਭੱਟਾਂ ਦੇ ਸਵਈਏ, ਸਹਿਸਕ੍ਰਿਤੀ, ਗੂਜਰੀ ਰਾਗ ਦਾ ਪਦਾ, ਤਲੰਗ ਰਾਗ ਦਾ ਪਦਾ, ਚੌ ਬੋਲੇ, ਫੁਨਹੇ ਗਾਥਾ, ਪੰਜ ਬਾਣੀ ਦੀ ਸੰਥਿਆ, ਸੁਖਮਨੀ ਸਾਹਿਬ ਬਾਵਨ ਅੱਖਰੀ ਅਤੇ ਹੋਰ ਅਨੇਕਾਂ ਸ਼ਬਦਾਂ ਦੇ ਉਚਾਰਨ ਦੱਸੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।